ਨਮਸਕਾਰ ਜੀ, ਮੈਂ ਅਵਤਾਰ ਲਾਲ, UPI news Kapurthala. ਅੱਜ ਅਸੀਂ ਆਏ ਹਾਂ ਪਿੰਡ ਢਿੱਲਵਾਂ, ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਇੱਥੋਂ ਦੇ ਲੰਬੜਦਾਰ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਲੰਬੜਦਾਰ।
ਸਤਿ ਸ਼੍ਰੀ ਅਕਾਲ ਜੀ। ਸਾਰੇ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਤੇ ਚੈਨਲ ਦੇ ਜਿਹੜੇ ਪ੍ਰੈਸ ਰਿਪੋਰਟਰ ਇੱਥੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਢਿੱਲਵਾਂ ਤੇ ਧੰਨਵਾਦ।
ਸੁਖਵਿੰਦਰ ਸਿੰਘ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਕਿ ਜਿਵੇਂ ਇਹ ਤੁਹਾਡਾ ਮੁੱਦਾ ਬਣਿਆ ਇੱਕ ਬਹੁਤ ਹੀ ਪੁਰਾਣਾ, ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਮਾਣ ਭੱਤੇ ਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਲੰਬੜਦਾਰਾਂ ਦਾ ਮਾਣ ਭੱਤਾ ਜਿਹੜਾ ਇਹ ਟਾਈਮ ਸਿਰ ਵੀ ਪਹੁੰਚਣਾ ਚਾਹੀਦਾ ਤੇ ਮਾਣ ਭੱਤਾ ਵਧਣਾ ਚਾਹੀਦਾ ਹੈ। ਸਾਡੇ ਜਿਹੜੇ ਲੰਬੜਦਾਰ ਸਾਹਿਬਾਨ ਨੇ, ਇਹਨਾਂ ਦਾ ਜਿਹੜਾ ਮਾਣ ਭੱਤਾ ਵਾ ਉਹ ਵਧਣਾ ਚਾਹੀਦਾ, ਕਿਉਂਕਿ ਲੰਬੜਦਾਰ ਸਮਾਜ ਸੇਵਾ ਕਰਦੇ ਹਨ ਤੇ ਆਪਣੇ ਕੋਲੋਂ ਖਰਚਾ ਕਾਫੀ ਕਰਦੇ ਹਨ। ਇਸ ਕਰਕੇ ਉਹਨਾਂ ਨੇ ਆਪਣਾ ਕੰਮ ਛੱਡ ਕੇ ਜਾਣਾ ਹੁੰਦਾ ਤੇ ਜਿਹੜਾ ਮਾਣ ਭੱਤਾ ਵਾ ਉਹ ਜ਼ਰੂਰ ਵਧਣਾ ਚਾਹੀਦਾ ਹੈ। ਦੂਸਰੀ, ਚਲੋ ਲੰਬੜਦਾਰਾਂ ਨੂੰ ਵੀ ਸਾਡੇ ਹਮੇਸ਼ਾ ਹੀ ਹੁੰਦਾ ਹੈ ਕਿ ਬੜੀ ਇਮਾਨਦਾਰੀ ਤਨਦੇਹੀ ਦੇ ਨਾਲ ਅਸੀਂ ਆਪ, ਸਾਡਾ ਪਿੰਡ ਢਿੱਲਵਾਂ, ਉਹ ਸਾਰੇ ਹੀ ਲੰਬੜਦਾਰ ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਬੜੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਆ। ਕਦੀ ਵੀ ਕਿਸੇ ਕੋਲ ਕੋਈ ਚਾਹ ਦਾ ਕੱਪ ਜਾਂ ਕੋਈ ਪੈਸਾ ਨਹੀਂ ਕਦੀ ਕਿਸੇ ਨੇ ਲਿਆ। ਔਰ ਸਮਾਜ ਨੂੰ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਸਾਡਾ ਪਿੰਡ ਢਿੱਲਵਾਂ ਦਾ ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਜਿੰਨੇ ਵੀ ਲੰਬੜਦਾਰ ਹੈ, ਬਿਨਾਂ ਕਿਸੇ ਲਾਲਚ ਦੇ ਆਪਣਾ ਕੰਮ ਆਪਣੇ ਕੋਲੋਂ ਖਰਚਾ ਕਰਕੇ, ਆਪਣਾ ਤੇਲ ਬਾਲ ਕੇ ਸਮਾਜ ਦਾ ਕੰਮ ਕਰਦੇ ਆ ਤੇ ਸਰਕਾਰ ਨੂੰ ਸਹਿਯੋਗ ਦਿੰਦੇ ਆ।
ਤੇ ਅੱਜ ਦੀ ਡੇਟ ਦੇ ਵਿੱਚ ਜੋ ਮਾਣ ਭੱਤਾ ਆ ਰਿਹਾ, ਉਹ ਕਿੰਨਾ ਮਿਲ ਰਿਹਾ ਤੇ ਕਿੰਨਾ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਦੇਖੋ, 3000 ਰੁਪਇਆ ਮਾਣ ਭੱਤਾ ਆ ਰਿਹਾ ਤੇ ਘੱਟੋ ਘੱਟ 5 ਤੋਂ ਉੱਤੇ ਮਾਣ ਭੱਤਾ ਚਾਹੀਦਾ ਹੈ, ਕਿਉਂਕਿ ਜੇ ਇੱਕ ਦਿਨ ਬੰਦਾ ਜਾਂਦਾ ਵੀ ਹੈ, ਕਈ ਵਾਰੀ ਅਸੀਂ ਆਪਣੀਆਂ ਗੱਡੀਆਂ ਦੇ ਵਿੱਚ, ਕਈ ਲੋਕਾਂ ਕੋਲ ਗੱਡੀਆਂ ਨਹੀਂ ਹੁੰਦੀਆਂ, ਉਹਨਾਂ ਨੇ ਦੂਰ ਕੋਰਟ ਮੈਰਿਜ ਵਗੈਰਾ ਕਰਾਉਣ ਜਾਣਾ ਤੇ ਅਸੀਂ ਆਪਣੀਆਂ ਹੀ ਗੱਡੀਆਂ ਦੇ ਵਿੱਚ ਆਪਣੇ ਪੱਲਿਓਂ ਤੇਲ ਬਾਲ ਕੇ ਉਹ ਸੇਵਾ ਕਰਦੇ ਆ। ਤੇ ਇਸ ਕਰਕੇ ਮਾਣ ਭੱਤਾ ਵੀ ਹੋਣਾ ਚਾਹੀਦਾ। ਦੂਜਾ, ਸਾਡਾ ਟੋਲ ਪਲਾਜ਼ਾ, ਸਾਡੇ ਜਿਹੜੇ ਬੱਸਾਂ ਆ, ਬੱਸ ਦੇ ਵਿੱਚ ਜਿਹੜਾ ਸਫ਼ਰ ਹੈ, ਇਹ ਵੀ ਫ੍ਰੀ ਹੋਣਾ ਚਾਹੀਦਾ ਹੈ। ਤੇ ਕਚਹਿਰੀਆਂ, ਤਹਿਸੀਲਾਂ ਤੇ ਥਾਣਿਆਂ ਦੇ ਵਿੱਚ ਜਿਹੜੇ ਲੰਬੜਦਾਰ ਹੈ, ਉਹਨਾਂ ਨੂੰ ਬਕਾਇਦਾ ਪੂਰਾ ਰਿਸਪੈਕਟ, ਪੂਰੀ ਇੱਜ਼ਤ ਉਹਨਾਂ ਦੀ ਬਣਦੀ ਥਾਂ ਮਿਲਣੀ ਚਾਹੀਦੀ ਹੈ। ਸਰਕਾਰ ਨੂੰ ਚਾਹੀਦਾ ਕਿ ਆਪਣੇ ਜਿਹੜੇ ਕਰਮਚਾਰੀ ਉਹਨਾਂ ਨੂੰ ਜਾਗਰਤ ਕਰੇ। ਸਾਨੂੰ ਹਰ ਮੀਟਿੰਗ ਦੇ ਵਿੱਚ, ਭਾਵੇਂ ਉਹ ਨਗਰ ਪੰਚਾਇਤ ਦੀ ਹੋਵੇ, ਕਿਤੇ ਵੀ ਹੋਵੇ, ਸਾਡਾ ਇੱਕ ਲੰਬੜਦਾਰ ਜ਼ਰੂਰ ਬਿਠਾਉਣਾ ਚਾਹੀਦਾ ਹੈ।
ਤੇ ਕਿਸਾਨਾਂ ਪ੍ਰਤੀ ਜੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਬਾਰ-ਬਾਰ ਕਿਸਾਨਾਂ ਨੂੰ, ਕਿਸਾਨ ਵੀਰਾਂ ਨੂੰ, ਸਾਡਿਆਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਹੈ, ਉਹਦੇ ਪ੍ਰਤੀ ਕੀ ਕਹਿਣਾ ਚਾਹੋਗੇ?
ਦੇਖੋ, ਅੰਨਦਾਤਾ ਹੈ ਕਿਸਾਨ, ਬੜੀ ਮਿਹਨਤ ਕਰਦਾ ਹੈ। ਮੈਂ ਖੁਦ ਕਿਸਾਨ ਹਾਂ। ਰਾਤਾਂ ਨੂੰ ਕਿਸਾਨ ਇੰਨਾ ਦੁਖੀ ਹੈ ਕਿ ਧਰਨੇ ਲਾਉਣਾ ਉਹਦੀ ਮਜਬੂਰੀ ਬਣ ਚੁੱਕਾ ਹੈ। ਅਸੀਂ ਫਸਲਾਂ ਕਰਦੇ, ਹੁਣ ਆਲੂ ਦੀ ਫਸਲ ਬੀਜੀ, ਮਿੱਟੀ ਦੇ ਭਾਅ ਰੁਲ ਗਈ, ਸਾਨੂੰ ਕੋਲੋਂ ਪੈਸੇ ਪਾਉਣੇ ਪੈ ਗਏ। ਫਿਰ ਇਸ ਤੋਂ ਬਾਅਦ ਸਰਕਾਰ, ਦੇਖੋ ਹੁਣ ਲਾਈਟ ਆਉਂਦੀ ਹੈ ਰਾਤ ਨੂੰ 12-1 ਵਜੇ, ਹਾਲਾਤ ਵੀ ਖਰਾਬ ਹੈ, ਰਾਤ ਨੂੰ ਕਹੀਆ ਲੈ ਕੇ ਮੋਟਰਾਂ ਤੇ ਜਾਣਾ, ਉਹ ਚਲਾਉਣੀਆਂ, ਕਿਤੇ ਕਿਸਾਨੀ ਸੌਖੀ ਨਹੀਂ ਹੈ। ਕਿਸਾਨ ਅੱਜ ਦਾ ਘਾਟੇ ਵਿੱਚ ਜਾ ਰਿਹਾ ਤੇ ਸਾਡੀ ਅਰਥ ਵਿਵਸਥਾ ਕਿਸਾਨੀ ਤੇ ਨਿਰਧਾਰਤ ਹੈ। ਅੱਜ ਹੁਣ ਸਾਡੇ ਢਿੱਲਵਾਂ ਦੀ ਗੱਲ ਕਰੀਏ ਤੇ ਇੱਥੇ ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ। 22 ਦਿਨ ਲਗਾਤਾਰ ਮੰਡ ਢਿੱਲਵਾਂ ਦੇ ਵਿੱਚ ਪਾਣੀ ਖੜਾ ਰਿਹਾ। ਅੱਜ ਤੱਕ ਸਾਨੂੰ ਸਿਰਫ ਢਿੱਲਵਾਂ ਦਾ ਖਰਾਬਾ ਮਿਲਿਆ, ਮੰਡ ਦਾ ਖਰਾਬਾ ਮਿਲਿਆ, ਢਿੱਲਵਾਂ ਦਾ ਖਰਾਬਾ ਵੀ ਹਜੇ ਤੱਕ ਕਾਗਜ਼ਾਂ ਫਾਈਲਾਂ ਵਿੱਚ ਹੀ ਪਿਆ ਹੋਇਆ ਹੈ। ਸੋ ਕਿਸਾਨ ਦੀ ਜਿਹੜੀ ਪੰਜਾਬ ਭਰ ਕਿਤੇ ਵੀ ਲਾ ਲਓ, ਇੰਡੀਆ ਦੇ ਕਿਸਾਨ ਦੀ ਜਿਹੜੀ ਚਿੰਤਾ ਦੇ ਇਸ ਟਾਈਮ ਹਾਲਾਤ ਆ, ਜੇ ਕਿ ਬਾਹਰ ਲੋਕ ਨਾ ਗਏ ਹੋਣ ਜਾਂ ਬਾਹਰੋਂ ਆਮਦਨ ਨਾ ਹੋਵੇ ਲੋਕਾਂ ਨੂੰ, ਤਾਂ ਇੱਥੇ ਲੋਕ ਕਰਜ਼ਾਈ ਹੋਏ ਪਏ ਆ, ਲੋਕਾਂ ਦੇ ਉੱਤੇ ਲਿਮਟਾਂ ਚੜੀਆਂ ਨੇ। ਤੁਸੀਂ ਇਹ ਦੇਖ ਲਓ, ਮੈਂ ਇੱਥੇ ਦੀ ਗੱਲ ਕਰਦਾ, ਰੋਜ਼ ਤਸਦੀਕ ਕਰਾਉਣ ਆਉਂਦੇ ਨੇ ਸਾਡੇ, ਘੱਟੋ ਘੱਟ ਇਹ ਇਲਾਕਾ ਡੁੱਬਣ ਦੇ ਨਾਲ ਲੋਕ ਫਿਰ ਕਰਜ਼ਾਈ ਹੋ ਗਏ ਆ। ਔਰ ਸਾਨੂੰ ਅੱਜ ਵੀ ਯਾਦ ਹੈ ਕਿ ਬਟਾਲਾ ਦੇ ਲਾਗੇ ਇੱਕ ਕਿਸਾਨ ਨੇ ਆਤਮ ਹੱਤਿਆ ਕੀਤੀ ਸੀ। ਉਹੋ ਜਿਹੇ ਹਾਲਾਤ ਬਣ ਜਾਂਦੇ ਆ ਪੰਜਾਬ ਦੇ ਕਿ ਸਾਡੇ ਨੁਕਸਾਨ ਹੋਣ ਦੇ ਨਾਲ ਸਾਨੂੰ ਸਰਕਾਰਾਂ ਨੂੰ ਚਾਹੀਦਾ ਕਿ ਸਾਡਾ ਹੱਥ ਫੜੇ, ਜਿਹੜਾ ਖਰਾਬਾ ਸਾਡਾ ਬਣਦਾ ਉਹਨਾਂ ਕਿਸਾਨਾਂ ਨੂੰ ਦੇਵੇ, ਤਾਂ ਜੋ ਉਹ ਲੋੜ ਮੁਤਾਬਕ ਹੁਣ ਅਗਲੀ ਫਸਲ ਵਾਸਤੇ ਵਰਤ ਸਕਣ।